ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਭਾਰਤ ਅਤੇ Pakistan ਦੇ ਵਿਚਾਲੇ ਕੱਲ੍ਹ ਇੱਕ ਸਮਝੌਤਾ ਹੋਇਆ, ਜੰਗ ਦੀ ਉਲੰਘਣਾ ਨਹੀਂ ਹੋਵੇਗੀ, ਸੀਜ਼ ਫਾਇਰ ਹੋਵੇਗਾ, ਜੰਗਬੰਦੀ ਹੋਵੇਗੀ। ਦੋਨਾਂ ਦੇਸ਼ਾਂ ਦਾ ਸਮਝੌਤਾ ਕਰਾਇਆ ਗਿਆ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਉਹਨਾਂ ਦੇ ਉਪ ਰਾਸ਼ਟਰਪਤੀ ਵੱਲੋਂ। ਹਾਲਾਂਕਿ ਅਮਰੀਕਾ ਇਸ ਗੱਲ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦੇ ਸਕਦਾ, ਕਿਉਂਕਿ ਇਹ ਇੰਦਰਾ ਗਾਂਧੀ ਵੱਲੋਂ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਸੀ ਹਿਮਾਚਲ ਦੀ ਸੰਧੀ ਨੂੰ ਲੈ ਕੇ ਕਿ ਕੋਈ ਵੀ ਦੇਸ਼ ਜਿਹੜਾ ਹੈ, ਸਾਡੇ ਮਾਮਲੇ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦਾ। ਚਲੋ, ਦੇਰ ਆਏ ਦਰੁਸਤ ਆਏ, ਜੰਗਾਂ ਨਹੀਂ ਲੱਗਣੀਆਂ ਚਾਹੀਦੀਆਂ, ਯੁੱਧ ਨਹੀਂ ਲੱਗਣੇ ਚਾਹੀਦੇ, ਚਾਹੇ ਉਹ Pakistan ਹੋਵੇ, ਚਾਹੇ ਉਹ ਭਾਰਤ ਹੋਵੇ। ਲੋਕਾਂ ਦਾ ਨੁਕਸਾਨ ਹੁੰਦਾ ਹੈ, ਇਕਨੋਮਿਕਲੀ ਦੇਸ਼ ਵੀਕ ਚਲੇ ਜਾਂਦੇ ਨੇ ਅਤੇ ਹਜ਼ਾਰਾਂ ਲੋਕ ਮੌਤ ਦੀ ਭੇਟ ਚੜ੍ਹ ਜਾਂਦੇ ਨੇ। ਲੇਕਿਨ 4 ਘੰਟਿਆਂ ਬਾਅਦ Pakistan ਦੀ ਫੌਜ ਨੇ ਆਪਣਾ ਸੀਜ਼ ਫਾਇਰ ਤੋੜ ਦਿੱਤਾ। ਸਮਝੌਤਾ ਹੋਇਆ ਸੀ, ਸਮਝੌਤੇ ਤੇ ਕਿਹਾ ਗਿਆ ਕਿ ਸੀਜ਼ ਫਾਇਰ ਨਹੀਂ ਹੋਵੇਗੀ, ਜੰਗਬੰਦੀ ਹੋਵੇਗੀ। ਜਿਹੜੇ ਅੱਗੇ ਪਿੱਛੇ ਆਪਣੇ ਸਮਝੌਤੇ ਹੋਏ ਨੇ, ਉਹਨਾਂ ਉੱਤੇ ਆਪਾਂ ਗੱਲਬਾਤ ਕਰਾਂਗੇ, ਚਾਹੇ ਉਹ ਪਾਣੀ ਕਿਉਂ ਨਾ ਹੋਵੇ, ਚਾਹੇ ਵਪਾਰ ਕਿਉਂ ਨਾ ਹੋਵੇ, ਸਾਰਿਆਂ ਤੇ ਗੱਲਬਾਤ ਕਰਨਗੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਧਰ ਸ਼ਹਿਬਾਜ਼ ਜਿਹੜੇ ਪ੍ਰਧਾਨ ਮੰਤਰੀ ਨੇ Pakistan ਦੇ। ਲੇਕਿਨ ਆਖਰਕਾਰ 4 ਘੰਟਿਆਂ ਬਾਅਦ ਸੀਜ਼ ਫਾਇਰ ਕਿਉਂ ਤੋੜਿਆ ਗਿਆ? ਕਿਉਂ ਗੋਲਾਬਾਰੀ ਕੀਤੀ ਗਈ? ਕਿਉਂ ਮਿਜ਼ਾਈਲਾਂ ਭੇਜੀਆਂ ਗਈਆਂ? ਕਿਉਂ ਡਰੋਨ ਵਰਗੀਆਂ ਜਿਹੜੀਆਂ ਨੇ ਬਚਕਾਨਾ ਹਰਕਤਾਂ ਕੀਤੀਆਂ ਗਈਆਂ? ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸ਼ਹਿਬਾਜ਼ ਦੇ ਤਖਤਾ ਪਲਟਣ ਦੀਆਂ ਗੱਲਾਂ ਚੱਲ ਪਈਆਂ ਨੇ Pakistan ਦੇ ਵਿੱਚ। ਆਰਮੀ ਐਗਰੀ ਨਹੀਂ ਹੈ, Pakistan ਦੀ ਫੌਜ ਐਗਰੀ ਨਹੀਂ ਹੈ Pakistan ਦੇ ਪ੍ਰਧਾਨ ਮੰਤਰੀ ਦੇ ਨਾਲ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ Pakistan ਵਿਚਕਾਰ ਚੱਲ ਰਹੇ ਤਣਾਅ ਨੂੰ ਹੱਲ ਕਰਨ ਲਈ ਅਮਰੀਕਾ ਦੀ ਵਿਚੋਲਗੀ ਹੇਠ ਜੰਗਬੰਦੀ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜੰਗਬੰਦੀ ਦੇ ਐਲਾਨ ਤੋਂ ਸਿਰਫ 4 ਘੰਟੇ ਬਾਅਦ ਪਾਕਿਸਤਾਨੀ ਫੌਜ ਨੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਦੀ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ ਅਤੇ ਪਾਕਿਸਤਾਨੀ ਫੌਜ ਵੱਲੋਂ ਫਿਰ ਤੋਂ ਭਾਰਤੀ ਇਲਾਕਿਆਂ ਵਿੱਚ ਡਰੋਨ ਦਾਗਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਭਾਰਤੀ ਫੌਜ ਨੇ ਨਾਕਾਮ ਕਰ ਦਿੱਤਾ। ਹਾਲਾਂਕਿ ਵਿਚੋਲਗਿਰੀ ਕੀਤੀ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ, ਦੋਹਾਂ ਦੇਸ਼ਾਂ ਦੇ ਵਿੱਚ ਸਮਝੌਤਾ ਨਾ ਹੋਵੇ, ਦੋਹਾਂ ਦੇਸ਼ਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੰਗ ਦੀ ਜਿਹੜੇ ਨਿਯਮ ਨੇ ਉਹਨਾਂ ਦੀ ਉਲੰਘਣਾ ਨਾ ਹੋਵੇ, ਜੰਗ ਨੂੰ, ਵਾਰ ਨੂੰ ਬੰਦ ਕੀਤਾ ਜਾਵੇ। ਲੇਕਿਨ ਉਧਰ Pakistan ਦੀ ਆਰਮੀ Pakistan ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਦੀ ਗੱਲ ਹੀ ਨਹੀਂ ਮੰਨ ਰਹੇ, ਇਨਕਾਰ ਕਰ ਦਿੱਤਾ ਹੈ ਕਿ ਅਸੀਂ ਤੁਹਾਡੇ ਅੰਡਰ ਕੰਮ ਨਹੀਂ ਕਰਾਂਗੇ। ਵੱਖ-ਵੱਖ ਏਜੰਸੀਆਂ ਵੱਲੋਂ ਇਹ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਸ਼ਹਿਬਾਜ਼ ਨੇ, Pakistan ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਤਖਤਾ ਪਲਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ Pakistan ਦੀ ਆਵਾਮ ਵੱਲੋਂ, Pakistan ਦੀ ਆਰਮੀ ਵੱਲੋਂ ਅਤੇ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਹੜੇ ਸ਼ਹਿਬਾਜ਼ ਸ਼ਰੀਫ ਨੂੰ ਇਹ ਪੰਪ ਦੇ ਰਹੀਆਂ ਸੀ ਕਿ ਤੁਹਾਨੂੰ ਭਾਰਤੀ ਜਨਤਾ, ਭਾਰਤ ਸਰਕਾਰ ਦੇ ਸਾਹਮਣੇ ਝੁਕਣਾ ਨਹੀਂ ਚਾਹੀਦਾ। ਯਾਨੀ ਕਿ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਹੁਣ ਆਰਮੀ ਕਰ ਰਹੀ ਹੈ ਅਤੇ Pakistan ਦੀਆਂ ਵਿਰੋਧੀ ਪਾਰਟੀਆਂ ਕਰ ਰਹੀਆਂ ਨੇ Pakistan ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਦੇ ਖਿਲਾਫ। ਇਸ ਨੂੰ ਲੈ ਕੇ ਖੁਫੀਆ ਏਜੰਸੀਆਂ ਤੋਂ ਖਬਰਾਂ ਆ ਰਹੀਆਂ ਨੇ ਕਿ Pakistan ਦੇ ਮੌਜੂਦਾ ਪ੍ਰਧਾਨ ਮੰਤਰੀ ਸ਼ਹਿਬਾਜ਼ ਦਾ ਤਖਤਾ ਪਲਟਣ ਜਾ ਰਹੀ ਹੈ Pakistan ਦੀ ਫੌਜ। ਧੰਨਵਾਦ।